ਰਿਸ਼ਵਤਖੋਰੀ ਵਿੱਚ ਗਰਕਦਾ ਜਾ ਰਿਹਾ ਮੁਲਕ ਇਸ ਘਿਨਾਉਣੀ ਬਿਮਾਰੀ ਦਾ ਕਿੱਥੋਂ ਤੱਕ ਸ਼ਿਕਾਰ ਹੋ ਚੁੱਕਾ ਹੈ, ਇਹ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਇਹ ਵੀਡੀਓ ਰਾਏਕੋਟ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇਹ ਬੰਦਾ ਤਹਿਸੀਲ ਵਿੱਚ ਆਪਣੀ ਧੀ ਦਾ ਮੈਰਿਜ ਸਰਟੀਫਿਕੇਟ ਬਣਾਉਣ ਲਈ ਆਇਆ ਸੀ। ਮੈਰਿਜ ਸਰਟੀਫਿਕੇਟ ਬਣਵਾਉਣ ਲਈ Tehseeldar ਨੇ 5000 ਰੁਪਏ ਮੰਗੇ। ਉਕਤ ਬੰਦੇ ਨੇ Tehseeldar ਦੀ ਰਿਸ਼ਵਤ ਦੀ ਮੰਗ ਨੂੰ ਪੂਰਾ ਕਰਨ ਲਈ ਫਿਰ ਇਹ ਤਰੀਕਾ ਅਪਣਾਇਆ। ਉਸਨੇ ਉੱਥੇ ਹੀ ਝੋਲੀ ਅੱਡ ਕੇ ਲੋਕਾਂ ਕੋਲੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਅਤੇ ਨਾਲ ਹੀ ਦੱਸਣਾ ਸ਼ੁਰੂ ਕਰ ਦਿੱਤਾ ਕਿ ਇਹ ਪੈਸੇ Tehseeldar ਨੇ ਮੰਗੇ ਨੇ ਤੇ ਉਸ ਨੂੰ ਦੇਣੇ ਹਨ।
ਵਾਸਤੇ ਸਾਰੇ ਸਾਥੀਆਂ ਨੂੰ ਵੇਲੇ ਜਾਂ Tehseeldar ਨੂੰ ਪੈਸੇ ਦੇਣੇ ਸਾਡੇ ਕੋਲ ਹੈ ਨਹੀਂ ਗੇ ਜਾਂ ਦੇਣ ਨੂੰ। ਆਹ ਦੋ ਹੀ ਸਾਡੇ ਕਰਿਆ ਸਾਹਿਬ, ਦੋ ਹੀ ਦੋ ਦੋ ਕਰਿਆ ਸਾਹਿਬ, ਆਹ ਦੋ ਹੀ ਸਾਥੀਓ Tehseeldar ਸਾਹਿਬ ਨੂੰ ਪੈਸੇ ਦੇਣੇ ਆ ਰਿਸ਼ਵਤ ਵਾਲੇ, ਸਾਡੇ ਕੋਲ ਹੈ ਨਹੀਂ ਯਾਰ। ਇੱਕ ਤਾਂ ਅਸੀਂ ਕੁੜੀ ਵਿਆਹੀ, ਉੱਤੋਂ ਹੀ ਹੁਣ ਪੈਸੇ ਦਈਏ ਮੈਰਿਜ ਰਜਿਸਟਰ ਕਰਾਉਣ ਵਾਸਤੇ। ਪਾਓ ਹੀ ਸਾਥੀ ਨਾਲ ਦਾਦਾ ਬੀਬੀ ਵੀ ਯਾਰ ਦੇ ਦੋ, ਦੇ ਦੋ ਯਾਰ, ਐ ਨਾ ਕਰੋ। Tehseeldar ਬਹੁਤ ਚਾਲ ਡਾਕੂ ਆਇਆ, ਹੁਣ ਕੀ ਕਰੀਏ, ਕਿੱਥੋਂ ਕਰੀਏ? ਸਾਰੇ ਸਾਥੀਆਂ ਨੂੰ ਵੇਚ ਕੇ ਯਾਰ 2000 ਦਾਦਾ ਬੀਬੀ ਵੀ ਯਾਰ, ਐ ਨਾ ਕਰੋ ਯਾਰ। ਆ 2000 ਦਾਦਾ ਬੀਬੀ ਵੀ ਐ ਨਾ ਕਰੋ ਯਾਰ ਸਾਥੀਓ। ਇਹਨੂੰ Tehseeldar ਨੂੰ ਦੇਣੇ ਯਾਰ, ਤੁਸੀਂ ਐ ਨਾ ਕਰੋ, ਸਰਦਾਰ ਜੀ ਐ ਨਾ ਕਰੋ। ਦੋ ਦੋ ਦਾਦਾ ਬੀਬੀ ਦੇ ਦੋ ਯਾਰ, ਤੁਸੀਂ ਵੀ ਕੰਮ ਕਰਾਉਣੇ ਆ। ਦੋ ਦੋ ਦਾਦਾ ਵੀ ਆ ਕਰਿਆ ਸਾਹਿਬ, ਦੋ ਜੀ, ਦੋ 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 ਜੀ।
ਮੁੜ ਕੇ ਤੁਹਾਨੂੰ ਵੀ ਪ੍ਰੋਬਲਮ ਆਉਣੀ, ਆਪਾਂ ਵੀ ਰਜਿਸਟਰ ਕਰਾਉਣੀ ਹੈ ਮੈਰਿਜਾਂ ਬਾਅਦ ਚੋਂ।
Tehseeldar ਨੂੰ ਦੇਣੇ, ਇਹ Tehseeldar ਸਾਹਿਬ ਨੂੰ ਦੇਣੇ ਆ ਆਪਾਂ। Tehseeldar ਗਰੀਬ ਬੰਦੇ ਆਏ ਨੇ, ਉਹਨਾਂ ਦੀ ਗਰਦਨ ਵਿੰਗੀ ਹੋ ਗਈ ਐ, ਉਹਨੂੰ ਸਿੱਧੀ ਕਰਾਉਣੀ ਹੈ ਪੈਸੇ ਨਾਲ।
ਸਾਡਾ ਘਰ ਦਾ ਗੁਜ਼ਾਰਾ ਚੱਲਦਾ ਨਹੀਂ ਹੈ।
ਉਹਦੀ ਗਰਦਨ ਵਿੰਗੀ ਹੋ ਗਈ ਵੀ ਟੇਢਾ ਤੁਰਦਾ। ਹਾਂ, ਉਹਦੀ ਹੋ ਗਈ ਗਰਦਨ ਵਿੰਗੀ, Tehseeldar ਦੀ ਗਰਦਨ ਵਿੰਗੀ ਹੋ ਗਈ, ਕਹਿੰਦਾ ਸਿੱਧੀ ਕਰਾਉਣੀ ਆ ਆਪਰੇਸ਼ਨ।
ਦਿਖਾ ਦਿਖਾ।
ਲਓ ਜੀ, ਲਓ ਜੀ, ਲਓ ਜੀ। ਕਰਿਆ ਸਾਹਿਬ, ਤੁਸੀਂ ਫੇਰ ਅੜ ਕੇ ਕੱਢਦੇ ਕੱਢਦੇ। ਹਾਂਜੀ, ਇਹ Tehseeldar ਸਾਹਿਬ ਦੀ ਗਰਦਨ ਵਿੰਗੀ ਹੋ ਗਈ, ਸਿੱਧੀ ਵਾਸਤੇ ਪੈਸੇ ਦੇਣੇ ਆਪਾਂ ਇਕੱਠੇ ਕਰਕੇ ਸਾਰੇ ਸਾਥੀਆਂ ਨੂੰ। ਸਾਥੀ ਹੋਰ ਬੁਲਾਓ ਬੇਟੇ, ਫੋਨ ਕਰਕੇ ਬੰਦੇ ਨੂੰ ਬੁਲਾਓ ਵੀ ਪੈਸੇ ਥੋੜੇ ਘੱਟ ਗਏ, ਆਪਾਂ ਪੂਰੇ ਕਰੀਏ।
ਸਰਕਾਰੀ ਅਫਸਰਾਂ ਨੂੰ ਤਨਖਾਹ ਮਿਲਦੀ ਹੈ ਪਰ ਜ਼ਿਆਦਾ ਕਮਾਉਣ ਦੀ ਭੁੱਖ ਨਹੀਂ ਮਿਟਦੀ ਅਤੇ ਵੀਡੀਓ ਵੀ ਉਸੇ ਭੁੱਖ ਦੀ ਹੀ ਉਦਾਹਰਣ ਹੈ। ਇਸ ਵੀਡੀਓ ਬਾਰੇ ਆਪਣੇ ਕੀਮਤੀ ਵਿਚਾਰ ਕਮੈਂਟ ਵਿੱਚ ਜ਼ਰੂਰ ਦਿਓ ਕਿ ਅਜਿਹੇ ਭ੍ਰਿਸ਼ਟ ਅਫਸਰਾਂ ਨਾਲ ਕੀ ਹੋਣਾ ਚਾਹੀਦਾ ਹੈ।